ਨਹੀਂ ਨਹੀਂ ਨਹੀਂ, ਲੈ ਦੂੰਗਾ, ਲੈ ਦੂੰਗਾ, ਲਿਆਂਦਾ ਆ ਮੈਂ।
ਰਹਿਣ ਮੈਨੂੰ ਨਹੀਂ, ਮੈਨੂੰ ਚਾਹੀਦੇ ਨਹੀਂ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਨਾ, ਮੈਨੂੰ ਚਾਹੀਦਾ ਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਗੱਲ ਹੈ ਕਿ ਇਦਾਂ ਕਿ ਬਰਥਡੇ ਸੀਗਾ ਅਮਨ ਦਾ ਤੇ ਗਿਫਟ ਜਿਹੜਾ ਆ, ਗਿਫਟ ਕੋਈ ਦੇ ਨਹੀਂ ਹੋਇਆ ਤੇ ਗਿਫਟ ਮੇਰੇ ਕੋਲ ਹੈ ਵੀ ਨਹੀਂ ਸੀ ਕੋਈ। ਮੈਡਮ ਜਿਹੜੀ ਅੰਦਰ ਰੋਣ ਪਈ ਆ, ਕਹਿੰਦੀ ਮੈਨੂੰ ਗਿਫਟ ਲੈ ਕੇ ਦਿਓ ਕੋਈ ਨਾ ਕੋਈ। ਦੇਖਦੇ ਹੁਣ ਕਿੱਥੇ ਬੈਠੀ, ਕੀ ਕਰਦੀ। ਕੀ ਹੋਇਆ?
ਕੁਛ ਨਹੀਂ।
ਰੋਣੀ ਕਾਹਤੋਂ ਪਈ ਆ? ਗਿਫਟ ਨਹੀਂ ਮਿਲਿਆ ਕੋਈ?
ਮੇਰਾ ਬਰਥਡੇ ਵੀ ਲੰਘ ਗਿਆ, ਤੁਸੀਂ ਗਿਫਟ ਲੈ ਕੇ ਦਿੱਤਾ ਮੈਨੂੰ ਕੋਈ?
ਓਹੋ ਹੋ ਹੋ, ਓਹੋ ਹੋ ਹੋ, ਤੇ ਰੋਣ ਵਾਲਾ ਕੀ ਕੰਮ ਹੋਇਆ?
ਨਾ। ਵਿਆਹ ਨੂੰ 6 ਸਾਲ ਹੋ ਗਏ, ਅੱਜ ਤੱਕ ਗਿਫਟ ਨਹੀਂ ਕੋਈ ਲੈ ਕੇ ਦਿੱਤਾ।
ਲੈ ਲੋ, ਲੈ ਲੋ, ਲੈ ਲੋ। ਓਹੋ ਹੋ ਹੋ, ਤੈਨੂੰ ਕਿਹਾ ਸੀ ਤੈਨੂੰ ਸਰਪ੍ਰਾਈਜ਼ ਦੇਣਾ ਮੈਂ।
ਮੰਮੀ, ਚਾਹੀਦਾ ਹੀ ਮੈਨੂੰ ਗਿਫਟ ਲੈ ਕੇ ਦੇਣਾ।
ਆਹੋ, ਚਾਹੀਦਾ ਸੀਗਾ ਤੂੰ ਗਿਫਟ ਲੈਣ ਦਾ ਫੇਰ ਕੀ ਸੀਗਾ।
ਸਰਪ੍ਰਾਈਜ਼ ਕਿਹਾ ਇਹਨੂੰ ਦੇਣ ਨੂੰ ਮੈਂ।
2 ਦਿਨ ਹੋ ਗਏ, ਸਰਪ੍ਰਾਈਜ਼ ਨਹੀਂ ਤੁਹਾਡਾ ਮਿਲਿਆ ਕੋਈ? ਹੁਣ ਉਦਾਂ ਹੀ ਹੋ ਨਹੀਂ, 2 ਦਿਨ ਹੋ ਗਏ ਸਰਪ੍ਰਾਈਜ਼ ਕਹਿੰਦੇ ਨੂੰ।
ਆਹੋ, ਗਿਫਟ ਲੈ ਕੇ ਆਂਦਾ ਰੋਣਾ ਹੀ ਆ ਹੁਣ।
ਤੇ ਚ ਰੋਣ ਵਾਲਾ ਕੀ ਗੱਲ ਹੋਈ? ਬਰਥਡੇ ਤਾਂ ਕੀ ਹੋਇਆ, ਗਿਫਟ ਕਿਹਾ ਨਹੀਂ ਵੀ ਲੈ ਕੇ ਦੇ ਦਿੰਦਾ ਬੰਦੇ ਨੂੰ ਤਾਂ ਕੀ ਹੋਇਆ?
ਤੁਸੀਂ ਫਿਰ ਲਾਰਾ ਹੀ ਕਿਉਂ ਲਾਇਆ ਵੀ ਮੈਂ ਤੁਹਾਨੂੰ ਗਿਫਟ ਲੈ ਕੇ ਦਊਂਗਾ?
ਤਾਂ ਇਹ ਚ ਰੋਣ ਪੈ ਜਾਣਾ ਬੰਦੇ ਨੇ ਜੇ ਗਿਫਟ ਨਹੀਂ ਲੈ ਕੇ ਦਿੱਤਾ ਤਾਂ ਕੋਈ। ਜੇ ਬੰਦੇ ਤੋਂ ਨਾ ਪੈਸੇ ਹੋਣ ਫੇਰ।
ਫਿਰ ਤੁਸੀਂ ਲਾਰਾ ਹੀ ਕਿਉਂ ਲਾਇਆ?
ਲਾਰਾ ਲਾਇਆ। ਅੱਛਾ ਅੱਛਾ ਅੱਛਾ,
ਤੁਸੀਂ ਕਹਿ ਦਿੰਦੇ, ਸਿੱਧੇ ਕਹਿੰਦੇ ਮੈਂ ਗਿਫਟ ਨਹੀਂ ਲੈ ਕੇ ਦੇ ਹੋਣਾ।
ਮਾਰਾ ਤੂੰ ਹੀ ਦੇਣ ਦੀ ਕੋਈ ਗਿਫਟ ਆਪਣੇ ਵੱਲੋਂ।
ਗਿਫਟ ਤੇਰਾ ਬਣਦਾ ਹੀ ਦੇਣਾ।
ਆਹੋ, ਮੰਮੀ ਤੋਂ ਮੈਂ ਕਦੋਂ ਲੈਣਾ? ਤੁਸੀਂ ਮੰਮੀ ਨੇ ਮੈਨੂੰ ਕੋਈ ਲਾਰਾ ਲਾਇਆ?
ਆਹ, ਮੈਂ ਕਿਹਾ ਲਾਰਾ ਲਾਇਆ, ਤੂੰ ਤਾਂ ਲਾਇਆ ਹੀ ਲਾਰਾ।
ਅੱਛਾ, ਇੰਨਾ ਰੋਣਾ ਧੋਣਾ। ਚੱਲ ਚਲੀ, ਚੱਲ ਚਲੀਏ ਗਿਫਟ ਲੈਣ।
ਅੱਗੇ ਮੈਂ ਕਦੀ ਮੰਗਿਆ? ਨਾ, ਰਹਿਣ ਦੋ, ਮੈਂ ਨੀ ਲੈਣਾ।
ਉੱਠ
ਮੈਂ ਨੀ ਲੈਣਾ।
ਉੱਠ ਉੱਠ, ਚੱਲ ਚੱਲ ਚਲੀਏ, ਆ ਜਾ।
ਮੈਂ ਨੀ ਲੈਣਾ।
ਕੀ ਹੋਇਆ? ਨਹੀਂ ਨਹੀਂ ਨਹੀਂ, ਲੈ ਦੂੰਗਾ, ਲੈ ਦੂੰਗਾ, ਲਿਆਂਦਾ ਆ ਮੈਂ, ਲਿਆਂਦਾ ਆ,
ਰਹਿਣ ਮੈਨੂੰ ਨਹੀਂ, ਮੈਨੂੰ ਚਾਹੀਦੇ ਨਹੀਂ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਨਾ, ਮੈਨੂੰ ਚਾਹੀਦਾ ਨੀ। ਰਹਿਣ ਦੋ, ਮੈਨੂੰ ਚਾਹੀਦੇ ਨੀ ਕੋਈ ਗਿਫਟ। ਤੇ 2 ਦਿਨ ਹੋ ਗਏ, ਚੱਲ ਇੱਕ ਦਿਨ, 3 ਦਿਨ ਹੋ ਗਏ, ਤੀਜਾ ਦਿਨ ਅੱਜ।
ਲਿਆਂਦਾ ਆ, ਲਿਆਂਦਾ ਆ, ਲਿਆਂਦਾ ਆ ਸੱਚੀ।
ਨਾ, ਮੈਂ ਲੈਣਾ ਹੀ ਨੀ। ਲਾਰੇ ਹੀ ਆ ਤੁਹਾਡੇ, ਪਹਿਲਾਂ ਵੀ 2 ਦਿਨ ਲੰਘ ਗਏ ਲਾਰਿਆਂ ਨੂੰ।
ਜੇ ਦਿਖਾਲਤਾ ਪੱਕਾ।
ਨਹੀਂ, ਰਹਿਣ ਦੋ।
ਪਹਿਲੇ ਸਮਾਈਲ ਕਰ ਚਿਹਰੇ ਤੇ, ਫੇਰ ਦਿਖਾ ਲੈਣਾ।
ਮੈਂ ਨੀ ਕਰਨੀ।
ਤਾਂ ਇਹ ਚ ਰੋਣ ਦਾ ਹੀ ਕੰਮ ਹੋਇਆ ਦੱਸ।
ਹੱਸ ਕੇ ਦਿਖਾ ਦੇ।
ਆ ਨਾਲੇ ਇਹ ਚ ਰੋਣ ਵਾਲਾ ਕੀ ਕੰਮ ਹੋਇਆ ਫਿਰ? ਤਾਂ ਗੱਲ ਹੀ ਇਹ ਆ। ਲਿਆਂਦਾ ਆ ਗਿਫਟ।
ਕੋਈ ਨੀ, ਕੋਈ ਤੁਹਾਨੂੰ ਲਾਰਾ ਲਾਊਗਾ ਨਾ, ਫਿਰ ਗਿਫਟ ਨਾ ਦਊਗਾ, ਫਿਰ ਤੁਹਾਨੂੰ ਪਤਾ ਲੱਗਣਾ।
ਚੱਲ ਉੱਠ ਤੇ ਉੱਠ ਸਹੀ, ਫੇਰ ਦਿਖਾ ਲੂੰਗਾ।
ਇੱਥੇ ਲਿਆ, ਮੈਂ ਨੀ ਜਾਣਾ ਕਿਤੇ।
ਲੈ ਦੱਸ, ਸਾਰੇ ਜਾਣੇ ਦੇਖ, ਮੈਂ ਕਹਿੰਦਾ ਪਿਆ ਸਾਰਿਆਂ ਨੂੰ ਕਿ ਮੈਂ ਗਿਫਟ ਲੈ ਕੇ ਆਇਆ, ਬਟ ਇਹ ਰੋਣ ਬਹਿ ਗਈ ਪਹਿਲੇ। ਤੇ ਹੁਣ ਮੈਂ ਇਹਨੂੰ ਸਰਪ੍ਰਾਈਜ਼ ਦੇਣਾ ਸੀਗਾ ਤੇ ਬਰਥਡੇ ਵਾਲੇ ਦਿਨ ਕਹਿੰਦੀ ਸੀ ਦੇਣ ਨੂੰ ਗਿਫਟ। ਮੈਂ ਕਿਹਾ ਥੋੜਾ ਸਰਪ੍ਰਾਈਜ਼।
ਨਾਲੇ ਬਰਥਡੇ ਵਾਲੇ ਦਿਨ ਦਿੰਦੇ ਹੁੰਦੇ ਸਾਰੇ, ਇਹ ਥੋੜੀ 2 ਦਿਨ ਥੋੜੀ ਬਾਅਦ ਦਿੰਦੇ ਹੁੰਦੇ। 2 ਦਿਨਾਂ ਬਾਅਦ ਕੀ ਕਰ ਲੈਣਾ?
ਹੁਣ ਮਗਰੋਂ ਲੇਟ ਹੋ ਗਿਆ, ਮੈਂ ਕੀ ਕਰ ਸਕਦਾ?
ਇੱਡੇ ਹੀ ਕਿਤੇ ਗਿਫਟ ਲਿਆਂਦਾ, ਪਤਾ ਨੀ ਲੱਗਦਾ।
ਹੁਣ ਲਾਰੇ ਲਾਤੇ ਮੈਨੂੰ, ਕਦੀ ਕਹਿੰਦਾ ਉੱਧਰ, ਕਦੀ ਉੱਧਰ।
ਹੂੰ।
ਜਿਹੜੇ ਦਿਨ ਚਾਹੀਦਾ ਸੀ ਉਸ ਦਿਨ ਨਹੀਂ ਮਿਲਿਆ, ਫਿਰ ਹੁਣ ਲੇਟ ਹੋ ਗਿਆ ਤੇ ਹੁਣ ਮੈਂ ਇਹਨਾਂ ਨੂੰ ਗਿਫਟ ਦੇਣ ਲੱਗਾ ਆ। ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ। ਤੇ ਦੇ ਦਈਏ ਫਿਰ?
ਨਹੀਂ, 2 ਦਿਨ ਕੱਢ ਲਓ ਹੋਰ। ਦੇ ਹਾਂ ਹੋਰ ਬਰਥਡੇ ਨੂੰ ਸਾਲ ਕੁ ਹੋ ਲੈਂਦਾ ਨਾ।
ਚੱਲ ਮੈਂ ਲੈ ਕੇ ਆਉਣਾ ਗਿਫਟ। ਗਿਫਟ ਦੀ ਓਪਨਿੰਗ ਕਰਨ ਲੱਗੇ ਆ ਜੀ ਹੁਣ ਆਪਾਂ। ਗਿਫਟ ਦੇਖਦੇ ਕਿੱਦਾਂ ਦਾ ਆ। ਸਮਾਈਲ ਕਰ ਚਿਹਰੇ ਤੇ, ਫੇਰ ਹੀ ਲੈ ਕੇ ਆਉਂਗਾ। ਕਰੀ ਆ। ਨਲੀ ਡਿੱਗਣ ਲੱਗੀ ਤੇਰੀ। ਨਲੀ ਡਿੱਗ ਗਈ, ਡਿੱਗ ਗਈ, ਡਿੱਗ ਗਈ, ਡਿੱਗ ਗਈ, ਡਿੱਗ ਗਈ, ਨਲੀ ਡਿੱਗ ਗਈ, ਡਿੱਗ ਗਈ, ਡਿੱਗ ਗਈ। ਲਓ ਜੀ, ਆਪਾਂ ਹੁਣ ਮੈਂ ਗਿਫਟ ਲੈ ਕੇ ਆਉਣ ਗਿਆ ਦਾ ਅਮਨ ਦਾ। ਚੱਲ ਆ, ਉੱਠ ਤਾਂ ਸਹੀ ਫੇ, ਆ ਜਾ।
ਇੱਥੇ ਲੈ ਕੇ ਦੋ।
ਉੱਠ ਤਾਂ ਸਹੀ।
ਮੰਮੀ ਸਾਹਮਣੇ ਲੈ ਕੇ ਦੋ, ਮੈਂ ਦਿਖਾਵਾਂ ਵੀ ਨਾ ਕਿਹੜਾ ਲਿਆਂਦਾ। ਇੱਥੇ ਲੈ ਕੇ ਆਓ।
ਐਦਾਂ ਨਹੀਂ, ਸਰਪ੍ਰਾਈਜ਼ ਦੇਣਾ ਉਧਰ ਪਟਾਕਾ ਵਜਾ ਕੇ।
ਮੰਮੀ ਉਹਨੇ ਸਾਹਮਣੇ ਭਜਾ ਦੋ, ਨਾਲੇ ਮੰਮੀ ਨੂੰ ਪਤਾ ਲੱਗ ਜਾਵੇ ਲਿਆਂਦਾ ਵੀ ਆ, ਕੋਈ ਖਰ ਲਾਰੇ ਲਾਉਣ ਦੇ। ਉਹਦਾ ਅੰਦਰ ਜਾ ਕੇ ਕਹਿਣਾ ਕੋਈ ਨੀ, ਕੋਈ ਨੀ, ਨਹੀਂ ਲਿਆਂਦਾ, ਸੋਰੀ।
ਨਾਲੇ ਤਾਂ ਰੋਈ ਤਾਂ ਥੋੜੀ ਹੁੰਦਾ ਜੇ ਗਿਫਟ ਨਾ ਦਿੱਤਾ ਹੋਵੇ, ਫਿਰ ਰੋਣ ਪੈ ਵੀ।
ਫੇਰ 2 ਦਿਨ ਮੈਂ ਖੁਸ਼ ਹੀ ਸੀ, ਤੀਜੇ ਦਿਨ ਤੁਹਾਨੂੰ ਕਿਸੇ ਲਾਰਾ ਥੋੜੀ ਲਾਇਆ ਸੀ।
ਮੈਂ ਤਾਂ ਰੋਇਆ ਨਹੀਂ ਜਦੋਂ ਮੇਰਾ ਬਰਥਡੇ।
ਤੁਸੀਂ ਤਾਂ ਲਾਰੇ ਹੀ ਲਾਉਂਦੇ।
ਮੈਂ ਲਾਰਾ ਲਾਇਆ? ਮੈਂ ਤਾਂ ਕਿਹਾ ਗਿਫਟ ਦਵਾਂਗਾ, ਦਊਂਗਾ ਭਾਈ।
ਤੁਸੀਂ ਝੂਠ ਨਾ ਬੋਲੋ, ਤੁਸੀਂ ਕਿਹਾ ਸੀ ਮੈਂ ਤੈਨੂੰ ਗਿਫਟ ਲਿਆ ਕੇ ਦਊਂਗਾ।
ਲਿਆ ਕੇ ਦਊਂਗਾ ਕਿਹਾ ਸੀ ਮੈਂ, ਇਹ ਥੋੜੀ ਕਿਹਾ ਬਰਥਡੇ ਵਾਲੇ ਦਿਨ ਹੀ ਦਊਂਗਾ।
ਬਾਟੇ ਵਾਲੇ ਦਿਨ ਦਿੰਦੇ ਸਾਰੇ, ਮੈਂ ਤਾਂ ਕੋਈ ਦੇਖਿਆ ਨਹੀਂ 3 ਦਿਨਾਂ ਬਾਅਦ ਦਿੰਦਾ ਗਿਫਟ।
3 ਦਿਨਾਂ ਬਾਅਦ ਨਹੀਂ, ਹੁਣ ਮਗਰੋਂ ਲੇਟ ਹੋ ਗਿਆ, ਮੈਂ ਕੀ ਕਰ ਸਕਦਾ ਉਹਦੇ ਵਿੱਚ? ਗਿਫਟ ਤਾਂ ਗਿਫਟ ਹੀ ਆ।
ਫਿਰ ਉਹੀ ਤਾਂ ਹੁਣ ਤੁਸੀਂ ਦੱਸਿਆ ਗਿਫਟ ਲਿਆਂਦਾ, ਉਦੋਂ ਤੁਸੀਂ ਦੇਣਾ ਹੀ ਨਹੀਂ ਸੀ ਮੈਨੂੰ ਲੱਗਦਾ।
ਤੇ ਮੈਨੂੰ ਕੀ ਪਤਾ ਕਿ ਤੂੰ ਰੋਣ ਡਈ ਆ ਅੰਦਰ ਬੈਠੀ। ਉਹਦਾ ਮਾਤਾ ਨੇ ਦੱਸਿਆ ਕਦੋਂ ਰੋਂਦੀ ਕਦੋਂ। ਫੇਰ ਮੈਨੂੰ ਯਾਦ ਆਇਆ, ਮੈਂ ਕਿਹਾ ਅੱਛਾ ਅੱਛਾ, ਗਿਫਟ ਦਾ ਰੋਣਾ ਧੋਣਾ।
ਹਾਂ, ਹੁਣ ਤਾਂ ਗਿਫਟ ਵੀ ਯਾਦ ਭੁੱਲ ਗਿਆ।
ਮੈਂ ਕਿਹਾ ਜਾ ਰਾਤ ਨੂੰ ਦਊਂਗਾ ਗਿਫਟ, ਤੂੰ ਤਾਂ ਸਵੇਰੇ ਰੋਣ ਬਹਿ ਗਈ।
ਰਾਤ ਨੂੰ ਉਹਦੇ ਕੀ ਮੂਹਰਤ ਖੋਲਣਾ ਹੀ ਕੋਈ।
ਤਾਂ ਹੋਰ ਦੇ ਦਈਏ ਮਾਤਾ ਗਿਫਟ?
ਦੇ ਦੇ, ਤੇਰਾ ਬਣਦਾ ਹੀ ਦੇਣਾ। ਗਿਫਟ ਦੇ ਦੇ, ਰੋਣੋਂ ਹਟ ਜਾ।
ਬਣਦਾ ਹੀ ਆ, ਮੈਂ ਕਹਿੰਦੇ ਦੇਣਾ।
ਮੰਮੀ ਉਹਨਾਂ ਨੂੰ ਡੈਡੀ ਦਿੰਦੇ ਹੋਣੇ ਗਿਫਟ।
ਮੈਂ ਦਿੱਤਾ ਤੈਨੂੰ ਕਿ ਬਾਪੂ ਨੂੰ ਗਿਫਟ ਦੇ?
ਆਹੋ, ਮੈਨੂੰ ਤਾਂ ਕਦੀ ਵੀ ਨੀ ਜ਼ਿੰਦਗੀ ਦਿੱਤਾ, ਗਿਫਟ ਦੇਣਾ ਬਹੁਤ।
ਚੱਲ ਖੁਸ਼ ਤਾਂ ਕਰਤਾ।
ਉਹ ਪਹਿਲੇ ਜ਼ਮਾਨੇ 'ਚ ਨਹੀਂ ਦਿੰਦੇ ਸੀ, ਹੁਣ ਦੇ ਜ਼ਮਾਨੇ 'ਚ ਦਿੰਦੇ ਆ ਉਹ।
ਆ ਪਹਿਲਾਂ ਤਾਂ ਏਦਾਂ ਦਾ ਕਰਦਾ ਹੀ ਨਹੀਂ ਸੀਗਾ ਨਾ, ਆ ਹੁਣ ਹੀ ਚੱਲੇ ਆ, ਹੁਣ ਚੱਲੇ ਗਿਫਟ ਦੇਣੇ।
ਹੁਣ ਟ੍ਰੈਂਡ ਚੱਲਿਆ ਗਿਫਟ ਦੇਣ ਦਾ। ਚਲੋ ਫਿਰ ਗਿਫਟ ਦੀ ਕਰੀਏ ਓਪਨਿੰਗ। ਤੇ ਹੁਣ ਮੈਂ ਗਿਫਟ ਲੈ ਕੇ ਆਉਣ ਲੱਗਾ, ਤੁਸੀਂ ਤੇ ਬਣੇ ਰਹੋ ਸਾਰਿਆਂ ਨੇ ਵਲੌਗ ਨਾਲ। ਮਿੰਟ, ਇੱਕ ਮਿੰਟ, ਉਹ ਹੋ ਗਿਆ। ਮੈਂ ਲੈ ਕੇ ਆ ਗਿਆ ਮੈਂ ਤੁਹਾਡੇ ਲਈ ਗਿਫਟ। ਰੋਣਾ ਧੋਣਾ ਕਰੋ ਬੰਦ, ਹੱਸਦੇ ਚਿਹਰਿਆਂ ਦੇ ਘਰ ਵੱਸਦੇ, ਹੱਸਦੇ ਰਿਹਾ ਕਰੋ। ਤੇ ਗਿਫਟ ਮੇਰਾ ਲੇਟ ਹੋ ਗਿਆ ਸੀ ਥੋੜਾ ਜਿਹਾ, ਤੇ ਇਸ ਕਰਕੇ ਰੋਈਦਾ ਨਹੀਂ ਹੁੰਦਾ ਬਹੁਤਾ।
ਗੱਲਾਂ ਨਾ ਮਾਰੋ, ਹੱਥ 'ਚ ਫੜਾਓ ਫੇਰ ਮੈਨੂੰ ਪਤਾ ਲੱਗਣਾ। ਲੇਟ ਦਾ ਹਰ ਵਾਰੀ।
ਲਓ ਭਾਈ, ਆਹ ਦੇ
ਦਿਓ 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 ਤਾਂ ਸਹੀ। ਪਹਿਲਾਂ 3 ਦਿਨ ਉਦਾਂ ਲੰਘਾਤੇ, ਹੁਣ ਉਦਾਂ ਨਹੀਂ ਫੜਾਉਂਦੇ ਤੁਸੀਂ।
ਦਿਨਾ ਇੱਕ
ਰਹਿਣ ਤਾਂ ਮੈਂ ਲੈਣਾ ਹੀ ਨਹੀਂ, ਡਰਾਮੇ ਨਹੀਂ ਨਾ ਕਰੀਦੇ ਹੁੰਦੇ।
ਗਿਫਟ ਹੱਸਦੇ ਹੱਸਦੇ ਲਈ ਲੈ ਫੜ, ਚੱਕ। ਪਹਿਲੇ ਗੈਸ ਕਰ, ਚ ਕੀ ਆ? Guess, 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 guess.
ਗੈਸ ਕਰ ਕੀ ਹੋ ਸਕਦਾ?
ਕੜੇ ਬਣਾਏ ਮੇਰੇ ਲਈ।
ਕੜੇ ਤੋਂ ਨਿਆਣੀ ਆ, ਦੱਸ।
ਹਾਂ, ਜਿਹੜੇ ਗਜਰੇ ਹੁੰਦੇ ਲੇਡੀਜ਼ ਪਾਉਂਦੀਆਂ ਨੀ,
ਅੱਛਾ, ਗਜਰੇ।
ਉਹ ਜਿਹੜੇ ਸੋਨੇ ਦੇ ਵੀ ਹੁੰਦੇ, ਚਾਂਦੀ ਦੇ ਵੀ ਹੁੰਦੇ।
ਗਜਰੇ ਨਹੀਂ ਹੈਗੇ ਇਹਦੇ ਵਿੱਚ, ਦੇਖੋ ਪਹਿਲੇ ਆਪੂ ਗੈਸ ਕਰੋ ਕੀ ਹੋ ਸਕਦਾ ਵਿੱਚ।
ਪਰ ਗਜਰੇ ਇੰਨੇ ਛੋਟੇ ਨਹੀਂ ਹੋਣੇ, ਮੇਰਾ ਸਾਈਜ਼ ਵੱਡਾ।
ਦੇਖੋ ਵੀ ਕੀ ਹੈ, ਦੇਖੋ ਕੀ ਹੈ ਵਿੱਚ।
ਚੈਨੀ
ਦੇਖ ਲਾ ਵੀ ਤੇ ਗੈਸ ਇੰਨਾ ਕੁਝ ਗੈਸ ਕਰੀਦਾ, ਇੱਕ ਚੀਜ਼ ਗੈਸ ਕਰੀਦੀ ਹੁੰਦੀ ਹੈ।
ਜਾਂ ਟੋਪਸ ਹੋਊਗੇ।
ਸਮਾਈਲ ਤਾਂ ਚਿਹਰੇ ਤੇ ਫੇਰ ਵੀ ਨਹੀਂ ਆਈ ਜਨਾਨੀ ਦਾ, ਪਤਾ ਨਹੀਂ ਸਮਾਈਲ ਕਿਉਂ ਨਹੀਂ ਆਉਂਦੀ, ਬੰਦਾ ਪੈਦਾ ਕਰਦਾ।
ਖੋਲ ਕੇ ਆਉਣੀ ਆ, ਦੇਖੂੰਗੀ ਤਾਂ ਮੈਂ।
ਹਾਂ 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 ਹਾਂ।
ਹਾਂ, ਇਹਦੇ ਵਿੱਚ ਟੌਫੀਆਂ ਪਾਈਆਂ ਹੋਣ, ਮੈਂ ਪਹਿਲੇ ਕਿੱਦਾਂ ਹੱਸਣ ਲੱਗ ਪਵਾਂ? ਉਹੀ ਗੱਲ, ਇਹ ਤਾਂ ਖੋਲ ਕੇ ਸਮਾਈਲ ਆਊਗੀ ਜੇ ਮੈਨੂੰ ਚੰਗੀ ਲੱਗੀ ਜੀ ਸਮਾਈਲ।
ਲਿਆ, ਕਰ ਲਿਆ ਗੈਸ? ਕੀ ਸੀਗਾ?
ਮੈਂ ਕਰ ਲਿਆ ਗਾ।
ਫੜ ਫੇਰ ਖੋਲ ਕੇ। ਮਿੱਤਰੋ, ਆਹ ਲੈ ਕੇ ਆਇਆ ਮੈਂ ਗਿਫਟ, ਬਹੁਤ ਕੀਮਤੀ ਗਿਫਟ ਆ, ਦੇਖਣ ਨਹੀਂ ਪਹੁੰਚੇ।
ਫੜਾਓ ਇੱਧਰ।
ਦੇਖਦੇ ਕੀ ਆ ਵਿੱਚ ਇਹਦੇ। ਮੈਨੂੰ ਤਾਂ ਪਤਾ ਹੀ ਹੈ ਕੀ ਆ, ਤੇ ਇਹਨੂੰ ਨਹੀਂ ਪਤਾ ਹੈਗਾ ਮੈਡਮ ਨੂੰ ਕੀ ਹੈਗਾ ਇਹਦੇ।
ਕਿ 2 ਦਿਨ ਲਾਤੇ ਹੁਣ ਉਹ ਤੂੰ ਮੈਨੂੰ ਪੇਟੀਆਂ ਦੇ ਕਿੱਦਾਂ ਲਪੇਟ ਕੇ ਲੈ ਕੇ ਆਏ ਆ। ਹੁਣ ਉਹਨਾਂ ਨੂੰ ਕਹਿਣਾ ਇਹ ਟੇਪੀਆਂ ਘੱਟ ਲਾਉਂਦੇ, ਇੰਨੀਆਂ ਟੇਪੀਆਂ। ਤੁਸੀਂ ਕੋ ਅੱਗੇ ਮੈਂ ਲੇਟ ਹੋ ਗਿਆ 10 ਦਿਨ ਲਈ।
ਗਿਫਟ ਤਾਂ ਫੇਰ ਹੀ ਹੁੰਦਾ। ਲੇਟ ਨਹੀਂ ਗੱਲ। ਪਿੱਤਲ ਦਾ ਫੈਨ ਜੱਟ ਸੋਨੇ ਵਰਗਾ, ਸੋਨੇ ਵਰਗਾ। ਕੀ ਲੈ ਕੇ ਆਇਆ ਦੇਖੋ ਕੀ ਆ।
ਫੜਾ ਇਹਨੂੰ ਢੱਕਣ ਫੜਾ। ਆਹ ਫੜ।
ਖਾਲੀ ਖਾਲੀ ਡੱਬੀ ਲੈ ਕੇ ਆਇਆ ਮੈਂ।
ਝਾਂਜਰਾਂ ਮੈਨੂੰ ਬੜੀਆਂ ਪਸੰਦ ਆ ਝਾਂਜਰਾਂ।
ਝਾਂਜਰ ਬਣ ਮਿੱਤਰਾ ਨੀ।
ਇਹ ਝਾਂਜਰਾਂ ਮੈਨੂੰ ਤਾਂ ਪਸੰਦ ਆਈਆਂ ਕਿਉਂਕਿ ਇਹ ਜਿਹੜੇ ਬੋਰ ਆ ਨਾ, ਇਹ ਮੈਨੂੰ ਜ਼ਿਆਦਾ ਬੁਰਾ ਵਾਲੀਆਂ ਪਸੰਦ ਆ, ਜ਼ਿਆਦਾ ਬੁਰਾ ਵਾਲੀਆਂ ਝਾਂਜਰਾਂ
ਖੜਕਦੀਆਂ। ਇਹਨੂੰ ਬੁਰਾ ਵਾਲੀ ਝਾਂਜਰਾਂ ਪਸੰਦ ਸੀ ਜ਼ਿਆਦੇ, ਬਹੁਤ ਟਾਈਮ ਦੀ ਕਹਿਣ ਦੇ ਸੀ ਵੀ ਇਹ ਖੜਕਣ ਛਣ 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 ਕਰਨ।
ਜਿਹੜੀਆਂ ਇੱਦਾਂ ਦਾ ਛਣਕਣ। Thank you.
ਤੇ ਇਹ
ਬਟ ਇੰਨਾ ਪਿਆਰ ਨਹੀਂ ਮਿਲੂਗਾ ਕਿਉਂਕਿ 3 ਦਿਨ ਲੇਟ ਹੋਇਆ ਜਿਹੜਾ ਤੜਫਾਇਆ ਉਹ।
ਤੇ ਇਹਨੂੰ ਝਾਂਜਰਾਂ ਲਿਆਤੀਆਂ। ਇਹ ਲੇਟ ਹੋ ਗਈਆਂ ਸੀਗੀਆਂ, ਦਿੱਕਤ ਆ ਗਈ ਥੋੜੀ ਜਿਹੀ, ਪਰੇਸ਼ਾਨੀ ਆ ਗਈ ਸੀ ਵਿੱਚ।
ਪਾ ਕੇ ਦੇਖਣਾ ਕਿਤੇ ਛੋਟੀਆਂ ਨਾ ਲਿਆਤੀਆਂ ਹੋਵੇ।
ਲਿਆ ਪਾ ਕੇ ਦਿਖਾਣਾ, ਇੱਥੇ ਰੱਖ ਪੈ
ਰੁਕ ਜਾ, ਆ ਫਸ ਗਈ ਵਿੱਚ।
ਲਿਆ ਖੋਲਾਂ। ਦੇਖੋ ਜੀ, ਸਾਡੇ ਗਿਫਟ ਤਾਂ ਇਦਾਂ ਦੇ ਹੁੰਦੇ ਮਾੜੇ ਮੋਟੇ, ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਇਹ ਵੀ ਤੁਸੀਂ 6 ਸਾਲਾਂ ਬਾਅਦ ਲੈ ਦਿੱਤਾ ਛੋਟਾ ਵੀ।
ਨਹੀਂ, ਪਹਿਲੇ ਵੀ ਇੱਕ ਵਾਰੀ ਝਾਂਜਰਾਂ ਦਿੱਤੀਆਂ ਸੀ ਮੈਨੂੰ,
ਉਹ ਨੀ ਮੈਨੂੰ ਪਸੰਦ ਆਈਆਂ,
ਤੇ ਪਈਆਂ ਉਹ ਵੀ।
ਉਹ ਪਤਾ ਬੁਰਾ ਵਾਲੀਆਂ ਮੈਨੂੰ ਘੁੰਗਰੂ ਵਾਲੇ ਪਸੰਦ ਸੀ।
ਉਹ ਉਹਦੇ 'ਚ ਜ਼ਿਆਦਾ ਬੋਰ ਨਹੀਂ ਸੀਗੇ, ਤਾਂ ਨਹੀਂ ਪਸੰਦ ਆਈਆਂ।
Thank you, thank you.
ਉਹ ਵੀ ਦਿਖਾ ਦੇ ਸਾਰਿਆਂ ਨੂੰ,
ਉਹ ਮੈਨੂੰ ਪਸੰਦ ਨਹੀਂ ਸੀ। ਜੇ ਤੁਸੀਂ ਉਹ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਥੱਲੇ ਬਲੌਗ ਹੋਣੇ ਸਾਡੇ, ਉਹਦੇ ਵਿੱਚ ਦੇਖ ਸਕਦੇ ਹੋ।
ਉਹਦੇ 'ਚ ਦੇਖ ਸਕਦੇ ਹੋ।
ਪਰ ਉਹ ਮੈਨੂੰ ਉਹ ਨਾ ਜਿੱਦਾਂ ਸਿੱਧੀਆਂ ਸੀ ਬਸ ਐਂਡ ਤੇ ਹੀ ਦੋ ਘੁੰਗਰੂ ਜੇ, ਉਹ ਮੈਨੂੰ ਤਾਂ ਨਹੀਂ ਪਸੰਦ ਆਈਆਂ ਇਹ।
ਰੱਖ ਦੋ
ਠੀਕ ਆ ਉਹਨਾਂ ਨਾ,
ਦੇਖਦੀਆਂ ਤਾਂ ਹੈ ਨਹੀਂ, ਇੱਥੇ ਰੱਖ ਉੱਪਰ ਪੈਰ।
ਕਿਉਂਕਿ ਚਾਂਦੀ ਖੁੱਲ ਵੀ ਜਾਂਦੀ ਹੁੰਦੀ ਨਾ।
ਲਓ ਜੀ, ਝਾਂਜਰ ਪੈ ਗਈ। ਛਨ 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 ਛਨ। ਦੂਜੀ ਕਿੱਥੇ ਗਈ?
ਪੁੱਠੀਆਂ ਹੀ ਪਾਤੀਆਂ ਮੈਨੂੰ ਲੱਗਦਾ। ਨਹੀਂ, ਸਹੀ ਹੈ।
ਛਨ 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 ਛਨ।
ਇੰਨਾ ਸਾਈਜ਼ ਸਹੀ ਰਹਿੰਦਾ ਆ। ਪਹਿਲਾਂ
ਜ਼ਿਆਦੇ ਵੱਡੀਆਂ ਜਿਹੜੇ ਪਹਿਲੇ ਜ਼ਿਆਦਾ ਵੱਡੀਆਂ ਸੀ।
ਉਹ ਖੁੱਲ ਜਾਂਦੀਆਂ ਨਾ।
ਲਓ ਜੀ, ਝਾਂਜਰਾਂ ਆਪਾਂ ਦੇਤੀਆਂ ਇਹਨਾਂ ਨੂੰ ਤੇ ਬਾਕੀ ਜਿਹੜੇ ਗਿਫਟ ਆ ਉਹ ਹੁਣ ਓਪਨ ਕਰਨ ਲੱਗੇ ਆ ਮੈਡਮ ਹੁਣੀ, ਤੇ ਉਹ ਵੀ ਤੁਸੀਂ ਦੇਖ ਲਿਓ ਸਾਰੇ ਜਾਣੇ।
ਜਿਹੜੇ ਬਾਕੀ ਸਾਰੇ ਦਾ ਪਿਆਰ ਆਇਆ ਮੈਨੂੰ।
ਬਲੌਗ ਨਾਲ ਇੱਦਾਂ ਹੀ ਬਣੇ ਰਹੋ ਸਾਰੇ ਸਾਡੇ ਵੀਰ ਭੈਣ ਭਰਾ ਜਿੰਨੇ ਵੀ ਦੇਖ ਰਹੇ ਆ ਸਾਨੂੰ, ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਬਲੌਗ ਲੈ ਕੇ ਆਉਂਦੇ ਰਹੋ। ਮਸ਼ੀਨ ਬੰਦ ਕਰ ਲਾ ਮਾਤਾ 2 ਮਿੰਟ।
ਚੱਲ ਬਣਾ ਲਾ।
ਕਹਿੰਦੇ ਮਾਤਾ ਨਾ ਕਿਹਾ ਕਰੋ, ਮੰਮੀ ਕਿਹਾ ਕਰੋ। ਸਾਡੇ ਸਾਰੇ ਮਾਤਾ ਹੀ ਕਹਿੰਦੇ ਆ ਜੀ ਇੱਧਰ ਆਪਣੇ ਨੂੰ,
ਸਾਡੇ ਪਰ ਉਧਰ ਮੰਮਾ ਕਹਿੰਦੇ, ਮੰਮਾ।
ਇੱਦਾਂ ਕਹਿੰਦੇ ਉਹ।
ਪਰ ਸਾਡੇ ਸਾਰੇ ਮਾਤਾ ਹੀ ਕਹਿੰਦੇ ਹੁਣ ਮੰਮੀ,
ਸਾਡੇ ਨਹੀਂ, ਸਾਡੇ ਤਾਂ ਮੰਮੀ ਜੀ, ਮੰਮਾ।
ਸਾਡੇ ਮਾਤਾ ਹੀ ਕਹਿੰਦੇ ਆ ਸਾਰੇ ਜਾਣੇ।
ਮੰਮਾ, ਮੰਮੀ।
ਤੇ ਬਾਕੀ ਅਸੀਂ ਹੁਣ ਬਾਕੀ ਵੀ ਗਿਫਟ ਓਪਨ ਕਰਨ ਲੱਗੇ ਆ ਜੀ, ਤੇ ਤੁਸੀਂ ਦੇਖੋ ਸਾਰੇ ਜਾਣੇ ਬਾਕੀ ਗਿਫਟ। ਇੱਕ ਗਿਫਟ ਜਿਹੜਾ ਮੇਰਾ ਹੈਗਾ ਨਾ, ਉਹ ਬਹੁਤ ਫੰਨੀ ਆ ਗਿਫਟ, ਉਹ ਵੀ ਦੇਖਿਓ ਜ਼ਰੂਰ, ਉਹ ਵੀ ਇਹਦੇ ਵਿੱਚ ਹੀ ਆ।
ਇਹ ਹੋਰ ਲਿਆਂਦਾ।
ਆ ਇੱਕ ਗਿਫਟ ਹੋਰ ਆ, ਉਹ ਫੰਨੀ ਆ ਤੇ ਉਹ ਵੀ ਜ਼ਰੂਰ ਦੇਖਿਓ। ਚੱਕ ਝਾਂਜਰ
ਸ਼ਾਬਾਸ਼, ਇੱਦਾਂ ਗਿਫਟ ਲਿਆਉਂਦੇ ਰਹੋ। ਸ਼ਾਬਾਸ਼ ਸ਼ਾਬਾਸ਼।
ਦੇਖਿਆ, ਇੱਦਾਂ ਆਪਾਂ ਗਿਫਟ ਦੇਈਦਾ ਰਵਾਰ ਬੂਕੇ। ਸਾਰਿਆਂ ਨੇ ਕਹਿਣਾ ਰਵਾਰ ਬੂਕੇ ਥੋੜੀ ਗਿਫਟ ਦੇਈਦਾ ਹੁੰਦਾ। ਇਹ ਸਾਡਾ ਪਿਆਰ ਹੀ ਆ ਜੀ। ਹੁਣ ਗਿਫਟ ਓਪਨ ਜਿਹੜੇ ਜਿਹੜੇ ਆਏ ਆ, ਚੱਕ ਕੇ ਲੈ ਕੇ ਆਓ ਕੱਲਾ ਕੱਲਾ ਉੱਥੇ।
ਠੀਕ ਆ ਜੀ। ਲਓ ਜੀ, ਇੱਧਰ ਤਾਂ ਸੂਟ ਸੀ ਹੋ ਰਹੇ ਆ ਦਮਾ ਦਮ। ਕਹਿੰਦੇ ਮੰਮੀ ਤੁਹਾਡੇ ਸਾਨੂੰ ਸੂਟ ਸੀਂਦੇ ਬਹੁਤ ਵਧੀਆ ਲੱਗਦੇ
ਹੋਰ ਅੱਧਾ ਕਰਦੀ ਹੈ।
ਐ ਮੰਮੀ।
ਚੰਗੇ ਨੇ।
ਮੰਮੀ ਸਾਡੇ ਸੂਟ ਤਾਂ ਡੇਲੀ ਦੇ ਹੁੰਦੇ ਹੀ ਆ।
ਗਿਫਟ ਓਪਨ ਕਰਨ ਲੱਗੇ।
ਕੀ ਹੋਇਆ?
ਨਹੀਂ, ਗਿਫਟ ਬਹੁਤ ਵਧੀਆ ਹੈ।
ਮੈਨੂੰ ਤਾਂ ਇਹਦੇ ਵਿੱਚ ਬਹੁਤ ਖੁਸ਼ੀ ਆ ਕਿਉਂਕਿ ਜ਼ਿੰਦਗੀ ਵਿੱਚ ਪਹਿਲੀ ਵਾਰ ਤਾਂ ਗਿਫਟ ਮਿਲਿਆ ਆ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ, ਚਾਹੇ ਮੇਰੇ ਕੋਲ ਦੋ ਗਿਫਟ ਆ ਚਾਹੇ ਇੱਕ ਆ, ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਤੇ ਪਹਿਲੀ ਵਾਰ ਤਾਂ ਇੱਦਾਂ ਗਿਫਟ ਖੋਲਣਾ ਜਿਹੜਾ ਮੈਨੂੰ ਆਇਆ ਹੋਵੇ। ਬਾਕੀ ਪੈਕ ਵੀ ਬਹੁਤ ਕੀਤੇ ਆ ਤੇ ਗਿਫਟ ਦਿੱਤੇ ਵੀ ਬਹੁਤ ਆ, ਬਟ ਮਿਲਿਆ ਨਹੀਂ ਕੋਈ, ਅੱਜ ਪਹਿਲੀ ਵਾਰ ਮਿਲਿਆ ਆ। ਮੈਂ ਬਹੁਤ ਜ਼ਿਆਦਾ ਖੁਸ਼ ਆ। ਤੇ ਹੁਣ ਆਪਾਂ ਖੋਲ ਕੇ ਦੇਖੀਏ।
ਦੇਖੋ ਖੋਲ ਕੇ
ਮੰਮੀ ਆਇਓ, ਤੁਹਾਨੂੰ ਵੀ ਦਿਖਾਵਾਂ ਮੈਨੂੰ ਗਿਫਟ ਆਇਆ।
ਕੀ ਹੋ ਸਕਦਾ ਵਿੱਚ।
ਮੈਂ ਤਾਂ ਬਹੁਤ ਖੁਸ਼ ਹਾਂ ਕਿਉਂਕਿ ਮੈਨੂੰ ਪਹਿਲੀ ਵਾਰ ਤਾਂ ਗਿਫਟ ਮਿਲਿਆ, ਇਸ ਕਰਕੇ ਮੈਂ ਕੋਈ ਕਾਹਲੀ ਕਾਹਲੀ ਚ ਨਹੀਂ ਖੋਲੂੰਗੀ, ਆਰਾਮ ਨਾਲ ਖੋਲੂੰਗੀ। ਮੰਮੀ ਨੂੰ ਆਹ ਕਵਰ ਬੜਾ ਪਸੰਦ ਆਇਆ।
ਹੋਰ।
ਮੰਮੀ ਕਹਿੰਦੇ ਤਾਂ ਭਲੇ ਸੂਟ ਸੀ ਲਓ। ਕਲਰ ਤਾਂ ਸੋਹਣਾ ਕਿੰਨਾ ਨਾ।
ਹਾਂ, ਕੱਲਾ ਕਿੰਨਾ ਸੋਹਣਾ ਹੈ।
ਲਓ ਜੀ, ਗਿਫਟ ਓਪਨ ਹੋਣ ਲੱਗਾ ਆ।
ਇੱਧਰ ਚਮਕੀਲੇ ਚਮਕੀਲੇ ਸੂਟ ਵੀ ਹੁੰਦੇ ਹੋਗੇ।
ਉਹ ਹੁੰਦੇ ਨੇ ਮਰਜ਼ੀ ਨਾਲ।
ਮੈਨੂੰ ਤਾਂ ਜਿਸਲੇ ਆਇਆ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਨੂੰ ਗਿਫਟ ਆਇਆ।
ਪੁੱਠਾ ਹੀ ਖੋਲਤਾ ਮੈਨੂੰ ਲੱਗਦਾ।
ਸ਼ੀਸ਼ੇ ਵਾਂਗੂ ਚਮਕਦਾ।
ਐਵੇਂ ਇੱਦਾਂ ਹੀ ਖੋਲੂੰਗੀ ਸੀ।
ਸ਼ੀਸ਼ਾ
ਸ਼ੀਸ਼ੇ ਵਾਂਗੂ ਚਮਕਦਾ।
ਮੇਰਾ ਵੀ ਸ਼ੀਸ਼ਾ ਆਇਆ ਵਿੱਚ,
ਦੇਖਦੇ ਆ ਕੀ ਆ, ਮੈਨੂੰ ਤਾਂ ਕੁਛ ਲੱਗਦਾ ਕੁਛ, ਕੀ ਪਤਾ ਮੇਰੀ ਫੋਟੋ ਹੀ ਹੋਵੇ।
ਸਿਨਰੀ ਹੋਣੀ ਕੋਈ।
ਹਾਂ।
ਫੋਟੋ ਤੇਰੀ ਆ, ਇਹ ਵੀ ਹੋ ਸਕਦਾ।
ਜਾਂ ਸਹਿਜ ਦੀ ਫੋਟੋ, ਪਰ ਮੇਰੀ ਹੋਣੀ, ਮੇਰਾ ਬਰਥਡੇ ਸੀ, ਸਹਿਜ ਦੀ ਕਿੱਦਾਂ ਆਣੀ?
ਬਰਥਡੇ ਤੇਰਾ ਹੀ, ਸ਼ਾਇਦ ਥੋੜੀ ਸੀਗਾ। ਖੋਲ ਕੇ ਪਰੇ ਮਾਰ ਇਹਨਾਂ ਨੂੰ, ਕੀ
ਤੇ
ਹਾਂ।
ਕਰਨਾ ਤੂੰ? ਸੂਟ ਸੀਣੇ ਇਹਦੇ।
ਨਾਲੇ ਦਵਾ ਦਾ।
ਮੈਂ ਕਿਹਾ ਮੰਮੀ ਨੂੰ ਪਸੰਦ ਆ।
ਆ ਇੱਥੋਂ ਆ ਦਾਨ ਲਈ ਫੋਟੋ ਨਾ ਪੱਟ ਹੋਵੇ।
ਪਸੰਦ ਆ ਤੇ ਮੈਂ ਕਿਹਾ ਸੂਟ ਦੀ ਨਾ।
ਫੋਟੋ ਤੇ ਲੱਗੇ ਮੇਰਾ ਟੇਪ ਹੁੰਦਾ ਜੀ।
ਹੂੰ।
ਖਿੱਚਦੇ ਦੀ ਫਟਾਫਟ।
ਟਾਈਮ ਕੋਲ ਆ ਜਾਣਾ, ਫਟਾਫਟ ਖਿੱਚ ਕੇ ਪਰੇ ਕਰ। ਹਾਂ, ਇਦਾਂ ਕਰੋ ਨਾ ਕੰਮ।
ਮੰਮੀ ਬੁਲਾਵੇ ਨਾ, ਪਹਿਲਾਂ ਮੈਂ ਦੇਖਦੀ ਆ ਫੇਰ ਬਾਕੀ। ਵਾਓ, ਕਿੰਨੀ ਸੋਹਣੀ ਬਾਬਾ ਜੀ ਦੀ, ਕਿੰਨਾ ਸੋਹਣਾ ਜਿੱਦਾਂ ਪੇਂਟ ਕੀਤਾ ਹੁੰਦਾ ਆਪ।
ਕੀ ਹੈ? ਅੱਛਾ, ਹਰਮੰਦਰ ਸਾਹਿਬ। ਵਾਹਿਗੁਰੂ ਸੱਚੇ
ਕਰੋ ਦਰਸ਼ਨ ਸਾਰੇ ਜਾਣੇ।
ਕਿਆ ਸੋਹਣੀ ਫੋਟੋ ਹੈ ਇੱਕ।
ਪਾਤਸ਼ਾਹ ਜੀ ਸਭ ਦਾ ਭਲਾ। ਵਾਓ, ਬੜੀ ਬਿਊਟੀਫੁਲ ਆ ਨਾ।
ਵਾਓ, ਕਿੰਨੀ ਸੋਹਣੀ ਹੈ ਨਾ, ਜਿੱਦਾਂ ਪੁਰਾਣੇ ਜ਼ਮਾਨੇ ਪਹਿਲਾਂ ਹੁੰਦਾ ਸੀ, ਪੇਂਟਿੰਗ ਨਹੀਂ ਕੀਤੀ ਹੁੰਦੀ ਇਦਾਂ ਹਨਾ।
ਪੇਂਟਿੰਗ ਟਾਈਪ ਬਣਾਈ ਆ। Thank you ਜੀ, thank you ਇੰਨਾ ਸਾਰਾ ਪਿਆਰ ਦੇਣ ਦੇ ਲਈ।
wow, Thank you ਸਾਨੂੰ ਇੰਨਾ ਵਧੀਆ ਗਿਫਟ ਦੇਣ ਲਈ। ਜ਼ਿੰਦਗੀ ਦਾ ਸਭ ਤੋਂ ਵਧੀਆ ਗਿਫਟ ਲੱਗਾ ਮੈਨੂੰ।
ਮੈਂ ਕਹਿੰਦਾ ਸਾਰੇ ਰਿਕਾਰਡ ਹੀ ਟੁੱਟ ਗਏ।
ਉਹ ਹੀ ਜੋ ਪਰਮਾਤਮਾ ਦਾ ਆਸ਼ੀਰਵਾਦ ਮਿਲ ਜਾਵੇ, ਉਹ ਤੋਂ ਵੱਡੀ ਕੋਈ ਚੀਜ਼ ਨਹੀਂ ਆ।
ਇੱਕ ਗਿਫਟ ਹੀ ਲੱਖਾਂ ਵਰਗਾ ਹੋ ਗਿਆ।
ਸਹੀ ਗੱਲ ਆ।
Thank you, thank you, thank you.
ਹੱਥਾਂ ਪੈਰਾਂ ਦੀਆਂ ਰੋਂਦੀਆਂ ਖੜੀਆਂ ਹੋਈਆਂ ਦੇਖ ਕੇ।
ਇੱਕ ਗਿਫਟ ਲੱਖਾਂ ਵਰਗਾ, ਲੱਖਾਂ ਕਰੋੜਾਂ ਅਰਬਾਂ ਵਰਗਾ ਹੀ ਆ, ਇਹਦਾ ਕੋਈ ਮੁੱਲ ਨਹੀਂ ਹੈਗਾ ਇਹ ਚੀਜ਼ ਦਾ।
ਬਹੁਤ ਵਧੀਆ ਲੱਗਾ, thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗਿਫਟ ਭੇਜਣ ਲਈ, ਇੰਨਾ ਪਿਆਰ ਕਰਨ ਲਈ, ਇੰਨਾ ਸੋਹਣਾ ਗਿਫਟ। Thank you, thank, ਬਹੁਤ ਵਧੀਆ ਲੱਗਾ। Thank you, ਇੱਦਾਂ ਹੀ ਪਿਆਰ ਕਰਦੇ ਰਹੋ।
ਰੱਖ ਇਹਨੂੰ ਸੈੱਟ ਕਰਦੇ ਆਪਾਂ।
ਲਓ ਜੀ, ਗਿਫਟ ਲੈਣ ਗਏ ਆ, ਪਤਾ ਨਹੀਂ ਕਿਹੜੇ ਖੂੰਜੇ 'ਚ ਬਾੜ ਕੇ ਰੱਖਿਆ ਆ ਜਿਹੜਾ ਲੈ ਆਏ ਨਹੀਂ ਹੱਲੇ। ਆ ਜਾਓ ਹੁਣ। ਉਹ ਆ ਗਈ, ਲੈ ਲਓ ਜੀ, ਆ ਗਈ ਆ। ਹਾਏ ਹਾਏ, ਆ ਗਈ।
ਗਿਫਟ ਬਹੁਤ ਹੀ ਸ਼ਾਨਦਾਰ ਆ। ਇਹ ਗਿਫਟ ਇੰਨਾ ਸ਼ਾਨਦਾਰ ਆ ਕਿ ਤੁਸੀਂ ਯਾਦ ਕਰੋਗੇ, ਤੁਹਾਡੇ ਕੰਮ ਦੀ ਚੀਜ਼ ਆ, ਸਾਰਿਆਂ ਦੇ ਕੰਮ ਦੀ ਚੀਜ਼ ਲੈ ਕੇ ਆਏ।
ਲੈ ਲਓ, ਇਹ ਤਾਂ ਇੱਦਾਂ ਚੱਕ ਕੇ ਲੈ ਕੇ ਜਿੱਦਾਂ ਪੱਥਰ ਹੁੰਦਾ।
ਆ ਲਓ ਇੱਥੇ, ਇਹ ਇੱਥੇ ਰੱਖਤਾ, ਇਹਨੂੰ ਖੋਲ ਕੇ ਦੇਖਿਓ।
ਆ ਗਿਫਟ ਦੇ ਲਓ, ਲਿਆਂਦਾ ਡੈਡੀ।
ਗਿਫਟ ਲਿਆਂਦਾ, ਦੇਖਿਓ।
ਆ ਗਿਫਟ ਦੇਖ ਕਿੱਡਾ ਭਾਰਾ ਆ, ਮੈਨੂੰ ਲੱਗਦਾ ਪੱਥਰ ਹੀ ਆ ਵਿੱਚ। ਕੋਈ ਇੱਦਾਂ ਨਹੀਂ ਗਿਫਟ ਦਿੰਦਾ ਹੁੰਦਾ ਆਪਣੀ ਘਰ ਵਾਲੀ ਨੂੰ।
ਦੇਖ ਵਧੀਆ।
ਦੇਖਤਾ ਹੀ ਖੋਲ ਕੇ ਕੀ ਆ।
ਕੋਈ ਸੂਟ ਵਗੈਰਾ ਮੈਂ ਕਿਹਾ ਹੁੰਦਾ, ਚੱਲ ਕੋਈ ਹੋਰ ਚੀਜ਼ ਹੁੰਦੀ।
ਖੋਲ ਤਾਂ ਸਹੀ ਕੀ ਆ।
ਇਹ ਦੇਖ ਕਿਆ ਹੈ।
ਲੈ ਲਓ ਜੀ। ਹਾਂ, ਚਕਲਾ ਵੇਲਣਾ ਨਾਲੇ ਮੈਂ ਸਾਰੀ ਉਮਰ ਰੋਟੀਆਂ ਬਣਾਈ ਜਾਣੀਆਂ ਆ। ਬੇਲਣਾ ਤੁਸੀਂ ਆਪਣੇ ਲਈ ਲਿਆਂਦਾ
ਹਾਂ,
ਕੁੱਟ ਖਾਣ ਨੂੰ।
ਇਹ ਤੇਰਾ ਹੀ ਸੀਗਾ ਵੇਲਣਾ ਜਿਹੜਾ ਆਇਆ ਸੀਗਾ ਤੈਨੂੰ ਦਾਜ ਚ, ਉਹ ਪੈਕ ਕਰਕੇ ਲਿਆਤਾ ਤੈਨੂੰ।
ਇਹ ਮੈਂ ਦਾਜ ਦਾ ਮੈਨੂੰ ਕੁਝ ਵੀ ਨੀ ਦਿੱਤਾ ਘਰਦਿਆਂ ਨੇ, ਤੁਸੀਂ ਪੈਕ ਕਰਵਾ ਕੇ ਲਿਆਤਾ। ਡਰਾਮਾ ਬਈ। ਅੱਛਾ, ਇਹ ਮੈਂ ਤਾਂ ਹੀ ਕਹਿੰਦੀ ਤੁਹਾਨੂੰ ਕਿ ਮੈਨੂੰ ਉਹ ਚਕਲਾ ਵੇਲਣ ਚੰਗਾ ਨੀ ਲੱਗਦਾ, ਇੱਧਰ ਲਿਆ ਦੋ ਜਿਹੜੇ ਹੁਣ ਚੱਲੇ ਆ।
ਹੂੰ।
ਇਹ ਉਹਦਾ ਇੰਨੀ ਮੈਨੂੰ ਖੁਸ਼ੀ ਨਹੀਂ ਹੋਈ।
ਵਧੀਆ।
ਕੋਈ ਡਰੈਸ ਲਿਆਉਣੇ, ਕੋਈ ਹੋਰ ਚੀਜ਼ ਲਿਆਉਣੇ, ਮੇਰੇ ਪਾਉਣ ਦੀ ਕੋਈ ਚੀਜ਼ ਲਿਆਉਣੇ ਕੋਈ।
ਲੋ ਲੋ ਲੈ ਲਓ ਜੀ, ਆਹ ਮਾੜੀ ਚੀਜ਼ ਆ। ਇੱਕ ਹੋਰ ਬਹੁਤ ਘੈਂਟ ਚੀਜ਼ ਲਿਆਂਦੀ ਆ।
ਬਸ ਹੁਣ ਅੱਗੇ ਦੋ ਟਾਈਮ ਚੁੱਲ੍ਹੇ ਤੇ ਬਹਿੰਦੀ ਆ, ਤਿੰਨ ਟਾਈਮ ਬਿਠਾ ਲਿਆ ਕਰਿਆ। ਕਹੋ ਹੁਣ ਬਹਿ ਕੇ ਵੇਚਣੀਆਂ ਆ, ਅੱਗੇ ਥੱਲੇ ਨੂੰ ਹੋ ਕੇ ਵੇਚਦੀ ਹੁੰਦੀ।
ਇੱਧਰ ਮਾਤਾ ਵਾਲੇ ਸੂਟਾਂ ਦੇ ਸੂਟ ਅੱਗੇ ਚਾੜੇ ਆ, ਤਗੜ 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 ਤਗੜ।
ਡੈਡੀ ਚੰਗਾ ਲੱਗਾ ਤੈਨੂੰ ਮੰਮੀ ਨੂੰ ਤਾਂ
ਇੱਕ ਵਧੀਆ ਵੀ ਆ।
ਲੈ। ਡੈਡੀ ਕਹਿੰਦੇ ਮਾੜਾ ਹੋਵੇ, ਗਿਫਟ ਗਿਫਟ ਹੀ ਹੁੰਦਾ।
ਹਾਂ, ਗਿਫਟ ਗਿਫਟ ਹੀ ਹੁੰਦਾ।
ਮੰਮੀ ਕਹਿੰਦੀ ਸਾਨੂੰ ਤਾਂ ਏਦਾਂ ਨਹੀਂ ਮਿਲਿਆ। ਡੈਡੀ,
ਉਹ ਦਿਨ ਨਹੀਂ ਦੇਖਿਆ ਗਿਫਟ ਦਾ।
ਮੰਮੀ ਕਹਿੰਦੇ ਦਿਨ ਨਹੀਂ ਦੇਖਿਆ ਮੈਂ ਜਿੱਦਣ ਮੈਨੂੰ ਗਿਫਟ ਮਿਲਿਆ।
ਹਾਂਜੀ, ਦੇਖ ਲਏ ਸਾਰਿਆਂ ਨੇ ਗਿਫਟ ਫਿਰ।
ਮੈਨੂੰ ਤਾਂ ਬਹੁਤ ਪਸੰਦ ਆਇਆ, ਬਹੁਤ ਪਿਆਰ ਮਿਲਿਆ। ਮੇਰੇ ਲਈ ਕੇਕ ਵੀ ਆਏ, ਜਿੱਥੇ ਇੱਕ ਇੱਕ ਕੇਕ ਵੀ ਨਹੀਂ ਕਦੀ ਕੱਟਿਆ ਸੀ, ਉੱਥੇ ਦੋ ਦੋ ਕੇਕ ਕੱਟੇ।
ਸੱਚ ਉਹ ਵੀ ਆਪਣਾ ਇਹ ਉਹ ਵੀ ਲਿਆਂਦੇ ਸੀਗੇ।
ਕੀ?
ਇਹਨੂੰ ਡਰੈਸ ਲੈਣ ਵੀ ਮੈਂ ਖੜਿਆ ਸੀਗਾ, ਬਟ ਇਹਨੇ ਡਰੈਸ ਨਹੀਂ ਲਈ ਉੱਥੇ, ਇਹਨੇ ਕੀ ਕੀਤਾ।
ਕਿਉਂਕਿ ਪਤਾ ਕੀ ਸੀ, ਉਹ ਜਿਹੜੇ ਜਸਲੀਨ ਦੇ ਤਾਂ ਸਹਿਜ ਦੇ ਕੱਪੜੇ ਹੈ ਨਹੀਂ ਸੀ, ਤੇ ਇਸ ਕਰਕੇ ਮੈਂ ਕਿਹਾ ਉਹਨਾਂ ਦੇ ਕੱਪੜੇ ਲੈ ਲੈਣੇ ਆ। ਆਹ ਉਹ ਵੀ ਦਿਖਾ ਦਵਾਂ ਮੈਂ ਕੱਪੜੇ ਜਸਲੀਨ ਦੇ ਤੇ ਸਹਿਜ ਦੇ।
ਚਲੋ ਉਹ ਵੀ ਦਿਖਾ ਲਓ, ਮੌਕਾ ਤਾਂ ਰਹਿਣ ਦੇ। ਤੇ ਬਾਕੀ ਮੈਨੂੰ ਵੀ ਲੈ ਕੇ ਦਿੱਤੀ ਆ ਟੀ-ਸ਼ਰਟ ਇੱਕ ਭੂਤਾਂ ਵਾਲੀ ਆ, ਬੈਕ ਸਾਈਡ ਭੂਤ ਵੀ। ਡਰੈਸ ਨੂੰ ਪੈਸੇ ਦਿੱਤੇ ਸੀਗੇ ਅਮਨ ਨੂੰ ਤੇ ਇਹਨੇ ਕੀਤਾ ਬੱਚਿਆਂ ਦੇ ਸੂਟ ਲੈਣ ਦੇ ਸੀਗੇ।
ਹੋਣੀ ਆ। ਆਹ ਲਿਆਂਦਾ ਜਸਲੀਨ ਦਾ।
ਆ ਜੱਸੂ ਲਈ ਲਿਆਂਦਾ ਸੂਟ ਇੱਕ,
ਇਹ ਜਸਲੀਨ ਜਿੱਦਾਂ ਛੋਟੇ ਮੋਟੇ ਜਿਹੜੇ ਜਾਈਦਾ ਕਿਤੇ ਬਾਟੇ ਜਾਂਦੇ ਉੱਥੇ ਪਾਉਣ। ਤੇ ਆਹ ਵਾਲਾ ਹੈਗਾ ਸਹਿਜ ਦਾ, ਕਿਉਂਕਿ ਮੈਨੂੰ ਸਾਰੇ ਪਤਾ ਕੀ ਕਹਿੰਦੇ ਰਹਿੰਦੇ, ਆਪਣੇ ਕੱਪੜੇ ਲੈਂਦੇ ਲੈਂਦੇ ਨਿਆਣਿਆਂ ਦੇ ਵੀ ਲਿਆ ਕੇ। ਮੈਂ ਕਿਹਾ ਮੈਂ ਨਹੀਂ ਲੈਣੇ, ਨਿਆਣਿਆਂ ਲਈ ਲੈਣੇ। ਆਹ ਸਹਿਜ ਦਾ ਬਲੈਕ ਵਾਲਾ।
ਤੇ ਬੱਚਿਆਂ ਲਈ ਲੈਂਦੇ ਆਪਾਂ ਬਲੈਕ ਵਾਲਾ। ਇਹ ਜਿਹੜਾ ਸਹਿਜੂ ਦਾ ਹੈਗਾ ਨਾ, ਇਹ ਸਹਿਜੂ ਦਾ ਲਿਆਂਦਾ ਬਲੈਕ ਵਾਲਾ।
ਹਾਂ, ਇਹ ਸਹਿਜ ਦਾ
ਆਹ ਸਹਿਜੂ ਬੈਠੀ ਇੱਧਰ, ਇਹ ਟਿਊਸ਼ਨ ਤੋਂ ਆਈ ਆ ਹੁਣੇ ਹੀ, ਕਹਿੰਦੀ ਢਿੱਡ ਦੁਖਦਾ ਮੇਰਾ, ਇਹ ਠੀਕ ਨਹੀਂ ਹੈਗੀ ਅੱਜ।
ਨਾਲ ਕੈਪ। ਤੇ ਆਹ ਜਸਲੀਨ ਦਾ ਇੱਕ ਹੋਰ,
ਆਹ ਜੱਸੂ ਦਾ ਇੱਕ ਹੋਰ ਲਿਆਂਦਾ ਰੈੱਡ ਕਲਰ।
ਕਿਉਂਕਿ ਜਸਲੀਨ ਨਵੀਂ ਨਵੀਂ ਆਈ ਹੈ ਨਾ ਦੁਨੀਆ ਤੇ, ਤਾਂ ਕੱਪੜੇ ਹੈ ਨਹੀਂ ਸੀ ਜਸਲੀਨ, ਸਹਿਜ ਦੇ ਤਾਂ ਥੋੜੇ ਹੈਗੇ। ਤੇ ਆਹ ਨਾਲ ਪੈਂਟ ਆ,
ਬਲੈਕ।
ਰੈੱਡ ਕਲਰ ਇਹਨਾਂ ਨੂੰ ਬੜਾ ਪਸੰਦ ਆ, ਤਾਂ ਮੈਂ ਰੈੱਡ ਲਿਆ ਸੀ। ਤੇ ਇੱਕ ਇਹਨਾਂ ਨੇ ਲਿਆਂਦੀ ਸੀ ਬਨੈਣ, ਕਿਉਂਕਿ ਇਹ ਕਹਿੰਦੇ ਕਿ ਬਨੈਣ ਲੈ ਦੇ ਮੈਨੂੰ, ਬਨੈਣ ਨਹੀਂ ਹੈਗੀ ਬਨੈਣ।
ਆਹ ਮੇਰੇ ਲਈ ਟੀ-ਸ਼ਰਟ ਲਿਆਂਦੀ ਆ
ਆ ਇਹਨਾਂ ਨੂੰ
ਇੱਕ, ਮੈਂ ਪਾ ਲਈ ਆ,
ਇੱਕ ਬਲੈਕ ਪਾ ਲਈ ਆ, ਪਰ ਮੇਰੇ ਲਈ ਕੁਛ ਨਹੀਂ ਲਿਆਂਦਾ ਇਹਨਾਂ ਨੇ।
ਉਹ ਵੀ ਦਿਖਾ ਦੇ।
ਉਹ ਹੀ ਲਿਆਂਦੀਆਂ ਝਾਂਜਰਾਂ, ਤੇ ਉਹ ਹੀ ਬਹੁਤ ਆ ਉੱਦਾਂ ਤਾਂ, ਪਰ ਕੱਪੜਿਆਂ ਦੇ ਪੈਸੇ ਦਿੱਤੇ ਸੀ, ਫਿਰ ਮੈਂ ਲਏ ਨਹੀਂ। ਮੈਂ ਕਿਹਾ ਸ਼ਾਇਦ ਆਪਣੇ ਵੱਲੋਂ ਕੋਈ ਗਿਫਟ ਲੈ ਆਈ ਹੁਣ, ਸੱਚੀ ਲੈ ਆਂਦਾ। ਇੰਨਾ ਕੁ ਹੀ ਸੀ ਬਸ, ਇੰਨੇ ਕੁ ਲਿਆਂਦੇ।
ਆਹ ਲੈਣ ਦੇ ਤਾਂ ਟੀ-ਸ਼ਰਟ ਦਿਖਾ ਲੈਣੀ ਮੇਰੀ, ਦਿਖਾ ਲਈ ਦਿੱਤੀ ਮੈਂ।
ਬਲੈਕ ਦੇ ਤਾਂ ਲਈ ਸਾਰਿਆਂ ਨੇ ਪਾਈ ਜਿਹੜੀ ਬਲੈਕ।
ਜਿਹੜੀ ਮੈਂ ਪਾਈ ਆ ਬਲੈਕ, ਉਹ ਟੀ-ਸ਼ਰਟ ਇੱਕ ਲੈ ਕੇ ਦਿੱਤੀ ਸੀ ਮੈਨੂੰ, ਦੋ ਟੀ-ਸ਼ਰਟ ਲੈ ਕੇ ਦੇ ਦਿੱਤੀ।
ਗਰਮੀਆਂ ਨਿਕਲ ਜਾਣੀਆਂ ਬੱਚਿਆਂ ਦੀਆਂ।
ਤਿੰਨ ਸੂਟ ਆ ਗਏ ਸਾਡੇ, ਦੋ ਟੀ-ਸ਼ਰਟਾਂ ਆ ਗਈਆਂ।
ਸਹਿਜ ਲਈ ਇੱਕ ਅੱਧਾ ਲਵਾਂਗੇ ਹੋਰ, ਉਹ ਜਦੋਂ ਕਿਤੇ ਪੈਸੇ ਮਿਲੂਗੇ ਗਾਂਹ ਫੇਰ ਲਵਾਂਗੇ ਸਹਿਜ ਦਾ, ਕਿਉਂਕਿ ਹਲੇ ਜਿੰਨੇ ਕੁ ਸੀ ਉਨਾ ਕੁ ਲੈ ਲਿਆ ਆ।
ਸਹਿਜੂ ਆ ਗਿਫਟ ਦਿੱਤਾ ਤੇਰੇ ਮੰਮਾ ਨੂੰ।
ਸਹਿਜ ਕਹਿੰਦੀ ਬਰਥਡੇ ਤੁਹਾਡਾ ਹੀ, ਗਿਫਟ ਤੁਸੀਂ ਸਾਨੂੰ ਦੇਈ ਜਾਂਦੇ।
ਸੈਜੂ ਝਾਂਜਰਾਂ ਦੇ ਸਿੱਟਤੀਆਂ ਹੋਏ ਵੇ ਨੋ ਨੋ
ਬਾਬਾ ਦੱਸ ਤਾਂ ਆ ਫੜਾਈ ਲਿਫਾਫਾ। ਹੁਣ ਮੈਂ ਕਰ ਲਈਆਂ ਹੀ ਸੀ, ਹੁਣ ਪਾਉਂਗੀ। ਹੁਣ ਮੈਂ ਇੱਕ ਪਾਈ ਸੀ ਜਿਹੜੀ ਤੁਸੀਂ,
ਪਾ ਕੇ ਰੱਖੀ ਦੀਆਂ ਹੁੰਦੀਆਂ ਏ।
ਉਹ ਜਿਹੜੀ ਤੁਸੀਂ ਪਾਈ ਸੀ ਪੁੱਠੀ ਪੈ ਗਈ ਸੀ, ਤਾਂ ਮੈਂ ਲਾਈ। ਹੁਣ ਮੈਂ ਪਾਉਣੀ ਆ। ਚਲੋ ਠੀਕ ਆ ਦੋਸਤੋ, ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਤੇ ਮੈਨੂੰ ਬਹੁਤ ਵਧੀਆ ਲੱਗਾ ਤੇ ਮਿਲੇ।
ਤੇ ਗਿਫਟ ਵੀ ਮਿਲ ਗਏ ਅੱਜ ਬਹੁਤ। ਤੇ ਚਲੋ ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਲਾਈਕ ਕਰੋ, ਕਮੈਂਟ ਕਰਿਓ, ਸ਼ੇਅਰ ਕਰਿਓ। ਬਾਏ ਬਾਏ, ਬਾਏ ਬਾਏ ਕਰ ਦਿਓ ਸੈਜੂ।
ਬਾਏ।
ਸੈਜੂ ਦੇ ਅੱਜ ਪੈ ਪੈ ਹੋਈ ਆ, ਢਿੱਡ ਦੁਖਦਾ ਪਿਆ, ਇਨਫੈਕਸ਼ਨ ਹੋ ਗਈ ਆ ਕੇਕ ਖਾ ਖਾ ਕੇ, ਤੇ ਹੁਣ ਇਹ ਦਵਾਈ ਲੈਣ ਜਾਣਾ ਪੈਣਾ ਲੱਗਦਾ।